ਹਾਂਜੀ, ਸਤਿ ਸ਼੍ਰੀ ਅਕਾਲ ਜੀ। Advocate Gurpyar Singh, Punjab and Haryana High Court. W versus State of Jharkhand latest judgment ਹੈ ਮਾਨਯੋਗ ਸੁਪਰੀਮ ਕੋਰਟ ਦੀ। ਇਹਦੇ ਵਿੱਚ ਗੱਲ ਕੀਤੀ ਗਈ ਹੈ, ਪੁਲਿਸ ਜਦੋਂ ਚਾਰਜ ਸ਼ੀਟ ਜਾਂ ਚਲਾਨ ਪੇਸ਼ ਕਰਦੀ ਹੈ, ਆਪਾਂ ਚਲਾਨ ਕਹਿ ਸਕਦੇ ਹਾਂ ਵੀ, ਤਾਂ ਉਹਨੂੰ ਇੱਕ ਸੌ ਤਿਹੱਤਰ ਕਲੋਜ਼ ਦੋ ਦੀ ਜਿਹੜੀ ਹੈਗੀ ਹੈ ਪੂਰੀ ਰਿਕੁਆਇਰਮੈਂਟਸ ਫੋਲੋ ਕਰਨ ਦੀ ਲੋੜ ਹੈ। ਉਹਦੇ ਵਿੱਚ ਪੁਲਿਸ ਮੁਲਾਜ਼ਮ ਕੀ ਕਰਦੇ ਨੇ, ਕਈ ਵਾਰ ਬਸ ਚਲਾਨ ਐਵੇਂ ਹੀ ਦੇ ਦਿੰਦੇ ਨੇ, ਉਹਦੇ ਵਿੱਚ ਕਾਫੀ ਜ਼ਿਆਦਾ ਜਿਹੜੀਆਂ ਕਮੀਆਂ ਹੁੰਦੀਆਂ ਨੇ। ਤੇ ਸੁਪਰੀਮ ਕੋਰਟ ਨੇ ਬਿਲਕੁਲ ਇਹਦੇ ਵਿੱਚ ਸਟ੍ਰਿਕਟਲੀ ਜਿਹੜਾ ਇੱਕ ਗਾਈਡਲਾਈਨ ਜਾਰੀ ਕੀਤੀਆਂ ਨੇ ਵੀ ਭਾਈ ਜਿਹੜੀ ਇੱਕ ਸੌ ਤਿਹੱਤਰ ਦੋ ਦੀ ਜਿਹੜੀ ਰਿਕੁਆਇਰਮੈਂਟਸ ਸੀਆਰਪੀਸੀ ਦੇ ਵਿੱਚ ਦਰਜ ਨੇ, ਉਹਦੇ ਮੁਤਾਬਕ ਹੀ ਪੁਲਿਸ ਜਿਹੜੀ ਹੈਗੀ ਉਹਨੂੰ ਫੁੱਲਫਿਲ ਕਰਕੇ ਫੇਰ ਚਲਾਨ ਪੇਸ਼ ਕਰੇ। ਜੇ ਇਦਾਂ ਚਲਾਨ ਪੇਸ਼ ਕਰਦੇ ਨੇ ਤਾਂ ਪੁਲਿਸ ਦੇ ਖਿਲਾਫ ਵੀ ਦੇਖੋ ਆਪਦੀ ਜੌਬ ਨੂੰ ਨਾ ਨਿਭਾਉਂਦੇ ਹੋਏ ਵੀ ਉਹਦੇ ਉੱਤੇ ਕਾਰਵਾਈ ਹੋ ਸਕਦੀ ਹੈ ਜਾਂ ਮੈਜਿਸਟ੍ਰੇਟ ਦੇ ਦੁਆਰਾ ਉਹਨੂੰ ਕੋਈ ਹੁਕਮ ਦਿੱਤਾ ਜਾ ਸਕਦਾ ਹੈ। ਤਾਂ ਇਹਦੇ ਵਿੱਚ ਇੱਕ ਸੌ ਤਿਹੱਤਰ ਦੋ ਧਾਰਾ ਕਹਿੰਦੀ ਕੀ ਹੈ? ਇਹਦੇ ਵਿੱਚ ਇਹੀ ਗੱਲ ਕਹਿੰਦੀ ਹੈ ਵੀ ਜਦੋਂ ਪੂਰੀ ਜਿਹੜੀ ਜਾਂਚ ਪੜਤਾਲ ਹੋ ਗਈ, ਜਿਹੜੀ ਉਹਦੀ ਰਿਪੋਰਟ ਹੈ ਜਾਂ ਆਪਾਂ ਚਲਾਨ ਕਹਿੰਦੇ ਉਹ ਮੈਜਿਸਟ੍ਰੇਟ ਨੂੰ ਸੌਂਪਣੀ ਚਾਹੀਦੀ ਹੈ। ਉਹਦੇ ਵਿੱਚ ਜਿਹੜੇ ਵੀ ਬੰਦੇ ਸ਼ਾਮਲ ਨੇ, ਕੋਈ ਵੀ ਅਪਰਾਧ ਹੋਇਆ, ਉਹਦਾ ਦਾ ਜਿਹੜਾ ਹੈਗਾ ਉਹ ਸਭੀ ਸਾਰਿਆਂ ਦਾ ਜਿਹੜਾ ਹੈਗਾ ਨਾਮ ਉਹ ਦੇਣਾ ਜ਼ਰੂਰੀ ਹੈ। ਕਈ ਵਾਰ ਇਸੇ ਪੁਲਿਸ ਕੀ ਕਰਦੀ ਹੈ, ਮੰਨ ਲਓ ਛੇ ਬੰਦਿਆਂ ਦੇ ਉੱਪਰ ਪਰਚੇ 'ਚ ਕੋਈ ਰਿਪੋਰਟ ਆਈ ਹੈ ਤਾਂ ਉਹਦੇ ਵਿੱਚ ਹੇਰ ਫੇਰ ਕਰਕੇ ਇੱਕ ਬੰਦੇ ਦੇ ਪਰਚਾ ਕਰਕੇ ਬਾਅਦ ਦੇ ਵਿੱਚ ਉਹਨੂੰ ਛੱਡ ਦਿੰਦੀ ਹੈ। ਤਾਂ ਸਭੀ ਕਈ ਵਾਰ ਉਹ ਬੰਦਿਆਂ ਦਾ ਨਾਮ ਲੁਕੋ ਲੈਂਦੀ ਹੈ ਜਦੋਂ ਮੈਜਿਸਟ੍ਰੇਟ ਦੇ ਵਿੱਚ ਚਲਾਨ ਜਾਂਦਾ। ਤਾਂ ਇਹਦੇ ਵਿੱਚ ਵੀ ਬਹੁਤ ਵੱਡਾ ਲੂਪ ਹੋਲ ਹੈ। ਬਾਅਦ ਦੇ ਵਿੱਚ ਫਿਰ ਇਹੀ ਚੀਜ਼ ਦਾ ਪੜਾਕਾ ਪੈਂਦਾ ਵੀ ਇੱਕ ਸੌ ਤਿਹੱਤਰ ਦੋ ਦੀ ਜਿਹੜੀ ਹੈਗੀ ਹੈ, ਜਿਹੜੇ ਹੈਗੇ ਨੇ ਇਹਦੇ ਵਿੱਚ ਇਹਨਾਂ ਨੇ ਲੂਪ ਹੋਲ ਛੱਡੀ ਹੋਈ ਹੈ। ਤੇ ਉਸ ਤੋਂ ਬਾਅਦ ਉਹਨਾਂ ਬੰਦਿਆਂ ਦਾ ਨਾਮ ਵੀ ਲਿਖਣਾ ਜ਼ਰੂਰੀ ਹੈ। ਕੋਈ ਵੀ ਫੈਕਟ ਐਂਡ ਕੋਈ ਵੀ ਰੈਲੇਵੈਂਟ ਫੈਕਟ ਦੀ ਕੋਈ ਗੱਲ ਇਹਦੇ ਵਿੱਚ ਆਉਂਦੀ ਹੈ, ਉਹਨਾਂ ਦਾ ਨਾਮ ਵੀ ਲਿਖਣਾ ਜ਼ਰੂਰੀ ਹੈ ਵੀ ਹਾਂ ਕਿਸੇ ਨਾਲ ਦੂਰ ਜਾ ਕੇ ਲਿੰਕ ਇਹਨਾਂ ਕਿਸ ਕੇਸ ਦੇ ਨਾਲ ਇਸ ਬੰਦੇ ਦਾ ਮਿਲਦਾ, ਉਹਨਾਂ ਦਾ ਵੀ ਇਸ ਜਿਹੜੀ ਹੈਗੀ ਚਾਰਜ ਸ਼ੀਟ ਦੇ ਵਿੱਚ ਲਿਖਣਾ ਜ਼ਰੂਰੀ ਹੈ। ਤੇ ਤੇ ਉਹਨਾਂ ਬੰਦਿਆਂ ਦਾ ਵੀ ਨਾਮ ਲਿਖਣਾ ਇਹਦੇ ਵਿੱਚ ਜ਼ਰੂਰੀ ਹੈ ਚਲਾਨ ਦੇ ਵਿੱਚ ਵੀ ਜਿਨ੍ਹਾਂ ਬੰਦਿਆਂ ਦੇ ਦੁਆਰਾ ਇਹ ਅਪਰਾਧ ਹੋਇਆ ਹੋਇਆ ਤੇ ਜਿਨ੍ਹਾਂ ਨੂੰ ਸ਼ੱਕ ਦੇ ਘੇਰੇ ਦੇ ਵਿੱਚ ਲਿਆ ਗਿਆ ਸੀ ਵੀ ਹਾਂ ਉਹਨਾਂ ਦੇ ਖਿਲਾਫ ਕੋਈ ਐਵੀਡੈਂਸਸ ਹੈ, ਤਾਂ ਉਹਨਾਂ ਦਾ ਵੀ ਨਾਮ ਲਿਖਣਾ ਜ਼ਰੂਰੀ ਹੈ। ਜੇ ਜਿਹੜਾ ਅਕਿਊਜ਼ਡ ਆ ਉਹਨੂੰ ਗ੍ਰਿਫਤਾਰ ਕਰ ਲਿਆ, ਠੀਕ ਹੈ, ਉਹਦਾ ਵੀ ਨਾਮ ਲਿਖਣਾ ਜ਼ਰੂਰੀ ਹੈ ਵੀ ਹਾਂ ਭਾਈ ਇਸ ਬੰਦੇ ਨੂੰ ਅਸੀਂ ਗ੍ਰਿਫਤਾਰ ਕਰ ਲਿਆ, ਉਹਦਾ ਕਾਰਨ ਗ੍ਰਿਫਤਾਰ ਜਾਂ ਕਿੱਥੋਂ ਕੀਤਾ ਉਹ ਵੀ ਸਾਰਾ ਉਹਦੇ ਵਿੱਚ ਵਰਣਨ ਕਰਨਾ ਜ਼ਰੂਰੀ ਹੈ। ਕੋਈ ਜ਼ਮਾਨਤ ਦੇ ਬੌਂਡ ਦੇ ਉੱਪਰ ਛੱਡਿਆ, ਕੋਈ ਬੇਲੇਬਲ ਅਫੈਂਸ, ਤੁਸੀਂ ਉਹ ਵੀ ਉਹਨੂੰ ਦਰਜ ਕਰੋਗੇ ਵੀ ਹਾਂ ਲਿਖਣਾ ਜ਼ਰੂਰੀ ਹੈ ਵੀ ਭਾਈ ਹਾਂ ਇਸ ਬੰਦੇ ਨੂੰ ਅਸੀਂ ਬੇਲ ਬੌਂਡ ਤੇ ਛੱਡਤਾ। ਜੇ ਨਹੀਂ ਕਰੋਗੇ ਤਾਂ ਫਿਰ ਉਹ ਉਹ ਵੀ ਹੈ। ਤੇ ਦੂਜੀ ਗੱਲ ਜਿਹੜੀ ਹੈਗੇ ਨੇ, ਜਿਵੇਂ ਹੁਣ ਤਿੰਨ ਸੌ ਛਿਹੱਤਰ ਏ ਦੇ ਰੇਪ ਦੇ ਮਾਮਲੇ ਨੇ, ਤਿੰਨ ਸੌ ਛਿਹੱਤਰ ਏ ਵੀ ਹੋ ਗਿਆ, ਤਿੰਨ ਸੌ ਛਿਹੱਤਰ ਬੀ ਹੋ ਗਿਆ, ਤਿੰਨ ਸੌ ਛਿਹੱਤਰ ਸੀ ਹੋ ਗਿਆ, D, D A, D ਵੀ, ਤਿੰਨ ਸੌ ਛਿਹੱਤਰ ਈ, ਇੱਦਾਂ ਦੀ ਕੋਈ ਵੀ ਜਿਹੜੀ ਹੈਗੀ ਹੈ ਅਪਰਾਧ ਹੈ, ਉਹਦੀ ਜਿਹੜੀ ਮੈਡੀਕਲ ਰਿਪੋਰਟ ਹੈ, ਐਫ ਐਸ ਐਲ ਰਿਪੋਰਟ ਹੈ, ਕੀ ਉਹ ਕੋਰਟ ਦੇ ਵਿੱਚ ਤੁਸੀਂ ਦੇ ਰਹੇ ਹੋ ਜਾਂ ਨਹੀਂ ਦੇ ਰਹੇ, ਤੁਹਾਡੇ ਲਵੇ ਆ ਚੁੱਕੀ ਹੈ, ਉਹਦਾ ਵੀ ਜਿਹੜਾ ਵਰਣਨ ਕਰਨਾ ਚਾਰਜ ਸ਼ੀਟ ਦੇ ਬਹੁਤ ਜ਼ਰੂਰੀ ਹੈ। ਤੇ ਦੂਜੀ ਗੱਲ ਜਿਹੜੀ ਹੈਗੀ ਹੈ, ਜਿਹੜੇ ਬੰਦੇ ਨੇ ਕੰਪਲੇਟੈਂਟ ਹੈ ਉਹਨੇ ਉਹਦੀ ਘਟਨਾ ਪਹਿਲੀ ਵਾਰ ਦੱਸੀ ਹੈ ਪੁਲਿਸ ਨੂੰ ਵੀ ਹਾਂ ਇੱਥੇ ਇਹ ਘਟਨਾ ਹੋਈ ਹੈ, ਤਾਂ ਉਹਦੇ ਨਾਲ ਵੀ ਰਿਲੇਟਡ ਜਿਹੜੀ ਚੀਜ਼ਾਂ ਹੈਗੀਆਂ ਨੇ ਉਹ ਵੀ ਵਰਣਨ ਕਰਨਾ ਜ਼ਰੂਰੀ ਹੈ ਇੱਕ ਸੌ ਤਿਹੱਤਰ ਦੋ ਦੀ ਕਾਰਵਾਈ ਦੇ ਰਿਲੇਟਡ। ਸੋ ਇਸ ਕਰਕੇ ਸੁਪਰੀਮ ਕੋਰਟ ਨੇ ਇਹ ਜਿਹੜੀਆਂ ਡਾਇਰੈਕਸ਼ਨਸ ਦਿੱਤੀਆਂ ਨੇ ਇਸ ਕੇਸ ਦੇ ਵਿੱਚ, ਇਸ ਨੂੰ ਆਪਾਂ ਸਲੂਟ ਕਰਦੇ ਹਾਂ। ਇਹ ਬਹੁਤ ਜ਼ਿਆਦਾ ਜ਼ਰੂਰੀ ਸੀ ਦੇਣੀ ਆ।
ਵੀ ਕਈ ਵਾਰ ਕੀ ਹੁੰਦੀ ਹੈ, ਪੁਲਿਸ ਇੱਕ ਸੌ ਤਿਹੱਤਰ ਦੋ ਨੂੰ ਛੱਡ ਕੇ ਜਿਹੜੇ ਹੈਗੇ ਚਲਾਨ ਪੇਸ਼ ਕਰ ਦਿੰਦੇ ਨੇ, ਬਾਅਦ ਦੇ ਵਿੱਚ ਇਹੋ ਜਿਹੇ ਲੂਪ ਹੋਲ ਆਉਂਦੇ ਨੇ, ਤਾਂ ਜਿਹੜਾ ਹੈਗਾ ਕੇਸ ਵੀ ਜੇ ਕੋਈ ਅਸਲੀ ਵਿਕਟਮ ਹੈਗੀ ਆ, ਉੱਥੇ ਕਿਸੇ ਨਾਲ ਕੋਈ ਘਟਨਾ ਹੋਈ ਹੈ, ਤਾਂ ਉਹ ਵੀ ਕੇਸ ਡਾਊਨ ਉੱਥੇ ਹੋ ਜਾਂਦਾ। ਸੋ ਇਸ ਕਰਕੇ ਪੁਲਿਸ ਨੂੰ ਵੀ ਇਹ ਚੀਜ਼ਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਇੱਕ ਸੌ ਤਿਹੱਤਰ ਦੋ ਸੀਆਰਪੀਸੀ ਦੇ ਰਿਲੇਟਡ। ਤੇ ਪਬਲਿਕ ਨੂੰ ਮੈਂ ਅਵੇਅਰ ਕਰੂੰਗਾ, ਜੇ ਤੁਹਾਨੂੰ ਇਦਾਂ ਦਾ ਕੋਈ ਲੂਪ ਹੋਲ ਇਸ ਚੀਜ਼ ਦੇ ਵਿੱਚ ਮਿਲਦਾ ਵੀ ਪੁਲਿਸ ਨੇ ਚਾਰਜ ਸ਼ੀਟ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਨਹੀਂ ਵਰਤਿਆ, ਤਾਂ ਤੁਸੀਂ ਆਪਦਾ ਡਿਫੈਂਸ ਲੈ ਸਕਦੇ ਹੋ। Thank you.